ਸਤਿ ਸ੍ਰੀ ਅਕਾਲ। ਨੰਬਰ ਇੱਕ, ਜਦੋਂ ਬਰਸਾਤ ਦਾ ਮੌਸਮ ਹੁੰਦਾ ਹੈ, ਇਹਨਾਂ ਦਿਨਾਂ ਵਿੱਚ ਖਾਣਾ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ। ਇਸ ਲਈ ਬਰਸਾਤ ਦੇ ਮੌਸਮ ਵਾਲੇ ਖਾਣੇ ਦੀ ਜਿੰਨੀ ਹੋ ਸਕੇ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ ਦੋ, ਹਮੇਸ਼ਾ ਆਪਣੀ ਰਸੋਈ ਵਿੱਚ ਛੋਟੇ ਮੁੱਠੇ ਵਾਲਾ ਹੀ ਚਾਕੂ ਵਰਤੋ। ਨੰਬਰ ਤਿੰਨ, ਸਲੈਬ ਸਾਫ਼ ਕਰਨ ਵਾਲੇ ਪੋਚੇ ਨੂੰ ਧੁੱਪ ਜ਼ਰੂਰ ਲਗਵਾਓ ਤਾਂ ਜੋ ਗੰਦੇ ਕੀਟਾਣੂ ਮਰ ਸਕਣ, ਜੋ ਸਾਨੂੰ ਬਿਮਾਰੀਆਂ ਤੱਕ ਲੈ ਕੇ ਜਾਂਦੇ ਹਨ। ਨੰਬਰ ਚਾਰ, ਰਸੋਈ ਵਿੱਚ ਇੱਕ ਜਾਲੀ ਦੀ ਅਲਮਾਰੀ ਜ਼ਰੂਰ ਰੱਖੋ, ਜਿਸ ਵਿੱਚ ਗਰਮੀ ਦੇ ਮੌਸਮ ਵਿੱਚ ਸਮਾਨ ਰੱਖਿਆ ਜਾਵੇ ਤਾਂ ਜੋ ਉਸ ਨੂੰ ਹਵਾ ਲੱਗਦੀ ਰਹੇ ਤੇ ਖਰਾਬ ਨਾ ਹੋਵੇ। ਨੰਬਰ ਪੰਜ, ਗਰਮੀਆਂ ਦੇ ਮੌਸਮ ਵਿੱਚ ਓਨਾ ਹੀ ਖਾਣਾ ਬਣਾਓ ਜਿੰਨਾ ਖਾਧਾ ਜਾਵੇ, ਕਿਉਂਕਿ ਵਾਧੂ ਬਣਿਆ ਖਾਣਾ ਖਰਾਬ ਹੋਣ ਕਰਕੇ ਵੇਸਟ ਹੀ ਜਾਂਦਾ ਹੈ। ਨੰਬਰ ਛੇ, ਪਰੌਂਠਿਆਂ ਨੂੰ ਸੌਫਟ ਬਣਾਉਣ ਲਈ ਕਦੇ ਵੀ ਉਹਨਾਂ ਨੂੰ ਚਿਮਟੇ ਨਾਲ ਨਾ ਦੱਬੋ। ਇਸ ਨਾਲ ਪਰੌਂਠੇ ਸੌਫਟ ਹੋਣ ਦੀ ਬਜਾਏ ਕੁਰਕੁਰੇ ਬਣਦੇ ਹਨ। ਨੰਬਰ ਸੱਤ, ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਚੀਜ਼ ਬਹੁਤ ਹੀ ਮਿਹਨਤ ਨਾਲ ਬਣਾਈ ਹੈ ਤੇ ਉਹ ਕਈ ਵਾਰ ਖਰਾਬ ਚੀਜ਼ ਹੀ ਖਾ ਲੈਂਦੀਆਂ ਹਨ। ਇਸ ਨੂੰ ਖਾਣਾ ਸਹੀ ਨਹੀਂ ਹੈ। ਇਸ ਨਾਲ ਬਹੁਤ ਹੀ ਭਿਆਨਕ ਬਿਮਾਰੀਆਂ ਲੱਗਦੀਆਂ ਹਨ, ਜਿਨ੍ਹਾਂ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। ਨੰਬਰ ਅੱਠ, ਗਰਮੀਆਂ ਦੇ ਮੌਸਮ ਵਿੱਚ ਫਰਿੱਜ ਵਿੱਚ ਪਈਆਂ ਚੀਜ਼ਾਂ ਨੂੰ ਦੋ ਦਿਨਾਂ ਦੇ ਅੰਦਰ ਅੰਦਰ ਖਤਮ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਇਹ ਖਰਾਬ ਹੋ ਜਾਂਦੀਆਂ ਹਨ ਤੇ ਨਾਲ ਹੀ ਇਹ ਸਾਡੀ ਫਰਿੱਜ ਨੂੰ ਹੋਰ ਵੀ ਗੰਦਾ ਕਰ ਦਿੰਦੀਆਂ ਹਨ। ਨੰਬਰ ਨੌ, ਖਾਣੇ ਵਿੱਚ ਹਿੰਗ ਦਾ ਪ੍ਰਯੋਗ ਹਮੇਸ਼ਾ ਅਖੀਰ ਵਿੱਚ ਹੀ ਕਰੋ, ਕਿਉਂਕਿ ਪਹਿਲਾਂ ਇਸ ਦੀ ਵਰਤੋਂ ਕਰਨ ਨਾਲ ਹਿੰਗ ਦਾ ਸਬਜ਼ੀ ਵਿੱਚ ਸਵਾਦ ਨਹੀਂ ਆਉਂਦਾ। ਨੰਬਰ ਦਸ, ਕਦੇ ਵੀ ਆਪਣੀ ਰਸੋਈ ਵਿੱਚ ਟੁੱਟਿਆ ਹੋਇਆ ਬਰਤਨ ਨਾ ਰੱਖੋ, ਇਸ ਤੋਂ ਗੁਰੇਜ਼ ਕਰੋ। ਨੰਬਰ ਗਿਆਰਾਂ, ਭੁੱਲ ਕੇ ਵੀ ਰਾਤ ਨੂੰ ਆਟਾ ਨਾ ਗੁੰਨ ਕੇ ਰੱਖੋ, ਜਦੋਂ ਵੀ ਤੁਹਾਨੂੰ ਲੋੜ ਹੋਵੇ ਉਦੋਂ ਹੀ ਗੁੰਨੋ। ਨੰਬਰ ਬਾਰਾਂ, ਕਿਸੇ ਵੀ ਗਰਮ ਚੀਜ਼ ਨੂੰ ਠੰਡੀ ਕਰਨ ਲਈ ਹਮੇਸ਼ਾ ਕਿਸੇ ਪਲੇਟ ਦੀ ਥਾਂ ਜਾਲੀ ਨਾਲ ਢੱਕੋ, ਕਿਉਂਕਿ ਇਸ ਨਾਲ ਚੀਜ਼ ਨੂੰ ਹਵਾ ਲੱਗਦੀ ਹੈ, ਜਿਸ ਨਾਲ ਉਹ ਜਲਦੀ ਠੰਡੀ ਹੁੰਦੀ ਹੈ। ਨੰਬਰ ਤੇਰਾਂ, ਰਸੋਈ ਵਿੱਚ ਕਦੇ ਵੀ ਖੁੱਲ੍ਹੇ ਵਾਲ ਨਾ ਲੈ ਕੇ ਜਾਵੋ। ਇਸ ਤਰ੍ਹਾਂ ਕਰਨ ਨਾਲ ਕਈ ਵਾਰ ਵਾਲ ਸਾਡੇ ਖਾਣੇ ਵਿੱਚ ਡਿੱਗ ਜਾਂਦੇ ਹਨ। ਨੰਬਰ ਚੌਦਾਂ, ਬਿਨਾਂ ਧੋਏ ਤੋਂ ਕੋਈ ਵੀ ਖਾਣ ਵਾਲੀ ਚੀਜ਼ ਨਾ ਵਰਤੋ, ਕਿਉਂਕਿ ਉਸ ਉੱਪਰ ਲੱਗੇ ਹੋਏ ਕੀਟਾਣੂ ਸਾਡੇ ਅੰਦਰ ਚਲੇ ਜਾਂਦੇ ਹਨ। ਨੰਬਰ ਪੰਦਰਾਂ, ਜਦੋਂ ਵੀ ਤੁਸੀਂ ਚਾਕੂ ਦੀ ਵਰਤੋਂ ਕਰਦੇ ਹੋ, ਉਸ ਸਮੇਂ ਉਸ ਨੂੰ ਵਰਤਣ ਤੋਂ ਪਹਿਲਾਂ ਤੇ ਬਾਅਦ ਵਿੱਚ ਜ਼ਰੂਰ ਪਾਣੀ ਨਾਲ ਧੋਵੋ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।